ਪੋਰਲਾ ਵਿਖੇ ਦੇਸ਼ ਦੇ ਆਜ਼ਾਦ ਹੋਣ ਤੋਂ ਪਹਿਲਾਂ ਹੀ ਕਰਵਾਇਆ ਜਾਂਦਾ ਹੈ ਕਬੱਡੀ ਟੂਰਨਾਮੈਂਟ ਦੱਸ ਦਈਏ ਪਿੰਡ ਪੋਰਲਾ ਵਿਖੇ 80ਵਾਂ ਬਾਬਾ ਲਾਲ ਸਿੰਘ ਸਪੋਰਟਸ ਕਲੱਬ ਵੱਲੋਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਇਸ ਸੰਬੰਧ ਚ ਜਾਣਕਾਰੀ ਦਿੰਦੇ ਹੋਏ ਰਵਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਜਦ ਦੇਸ਼ ਆਜ਼ਾਦ ਵੀ ਨਹੀਂ ਹੋਇਆ ਸੀ ਤਦ ਵੀ ਪੋਰਲੇ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਸੀ ਉਹਨਾਂ ਨੇ ਦੱਸਿਆ ਕਿ ਇਹ ਤਿੰਨ ਰੋਜ਼ਾ ਕਬੱਡੀ ਕੱਪ ਮਿਤੀ 15 ਅਗਸਤ ਨੂੰ ਸ਼ੁਰੂ ਹੋਵੇਗਾ ਅਤੇ ਅੱਜ ਇਸ ਟੂਰਨਾਮੈਂਟ ਦਾ ਪੋਸਟਰ ਜਾਰੀ ਕੀਤਾ ਗਿਆ ਹੈ ਅੱਜ ਦਾ ਜੋ ਮਕਸਦ ਹੈ ਇਹ ਪੰਜਾਬ ਪਿੰਡ ਪੌਰੀ ਦੀ ਪਾਵਨ ਰੇਜ਼ ਦਾ ਧਰਤੀ ਬਾਬਾ ਲਾਲ ਸਿੰਘ ਯਾਦਗਾਰੀ ਟੂਰਨਾਮੈਂਟ ਜੋ ਕਿ ਅੱਸੀਵੇਂ ਧੱਕੇ ਜਾ ਰਿਹਾ ਹੈ ਉਹਨਾਂ ਨੇ ਜਾਦ ਨੂੰ ਸਮਰਪਿਤ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤੀ ਦਿਵਾਉਣ ਵਾਸਤੇ ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਖੇਡਣਾ ਖੇਡ ਇਨਸਾਨ ਦੀ ਸਿਹਤ ਬਣਦੀ ਚੰਗੀ ਸਿਹਤ ਚੰਗਾ ਦਿਮਾਗ ਹੁੰਦਾ ਅਗਰ ਬੈਠੋਗੇ ਹੱਥੀ ਹੱਦ ਰੱਖ ਕੇ ਜੀਵਨ ਸੋਤੇ ਭੇਖਾ ਖਰਾਬ ਹੁੰਦਾ ਬੱਚਿਆਂ ਦੇ ਭਵਿੱਖ ਵਾਸਤੇ ਉਹ ਨਸ਼ਾ ਮੁਕਤ ਕਰਨ ਵਾਸਤੇ ਆ 15 16 17 ਤਰੀਕ ਨੂੰ ਅਸੀਮਾ ਸਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਜੋ ਕਿ ਸਾਰੀ ਇਹ ਪ੍ਰਬੰਧਕ ਕਮੇਟੀ ਹੈ ਨਗਰ ਦੀ ਪੰਚਾਇਤ ਹੈ ਐਸਐਮਓ ਕੇ ਅਸੀਮਾ ਟੂਰਨਾਮੈਂਟ ਦਾ ਜੋਸ਼ ਤਿਆਰ ਹੈ ਉਹਦੀ ਅੱਜ ਰੀਜੈਂ ਕੀਤੀ ਜਾ ਰਹੀ ਹੈ ਸੋ ਸਾਨੂੰ ਆਸ ਹੈ ਕਿ ਪ੍ਰਮਾਤਮਾ ਸਾਡੀ ਇਸ ਕੰਮ ਦੇ ਬਹੁਤ ਵੱਡੀ ਸਫਲਤਾ ਬਖਸ਼ਿਸ਼ ਕਰੇਗਾ ਸਾਰੇ ਨੌਜਵਾਨ ਪੀਰਾਂ ਨੂੰ ਪ੍ਰਬੰਧਕ ਵੀਰਾਂ ਨੂੰ ਸਮਤ ਬਖਸ਼ਿਸ਼ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਅੱਜ ਅਸੀਂ ਜੀ ਅਸੀਂ ਮੇ ਟੂਰਨਾਮੈਂਟ ਦਾ ਪੋਸਟਰ ਜਾਰੀ ਕੀਤਾ ਇਸ਼ਤਿਹਾਰ ਜਾਰੀ ਕੀਤਾ ਤੇ ਦਲਵੀਰ ਸਿੰਘ ਸਵੇਚ ਉਹਨਾਂ ਨੂੰ ਸੱਦਿਆ ਸੀਗਾ ਅਸੀਂ ਤੇ ਉਹ ਨਾਲ ਸੀਗੇ ਸਾਡੇ ਉਹਨਾਂ ਨੇ ਤੇ ਪ੍ਰਬੰਧਕ ਕਮੇਟੀ ਨਾਲ ಗ್ರಾಮ ਪੰਚਾਇਤ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ ਤੇ ਇਹ 80ਵਾਂ ਟੂਰਨਾਮੈਂਟ ਆਜ਼ਾਦੀ ਤੋਂ ਪਹਿਲਾ ਦਾ ਟੂਰਨਾਮੈਂਟ ਹੈ ਇਹ ਤੇ ਇੱਕ ਸਾਡਾ ਕਰੋਨਾ ਵੇਲੇ ਮਿਸ ਹੋ ਗਿਆ ਸੀ ਤਾਂ ਉਹ ਵਿੱਚ ਜੋੜੀ ਦਾ 81ਵਾਂ ਤੇ ਇਸ ਕਰਕੇ ਅਸੀਂ ਇਹ ਟੂਰਨਾਮੈਂਟ ਬਾਬਾ ਲਾਲ ਸਿੰਘ ਯਾਦਗਾਰੀ ਦੇ ਵਿੱਚ ਕਰਾਉਨੇ ਆ ਤੇ 80ਵਾਂ ਟੂਰਨਾਮੈਂਟ ਵੀ ਅਸੀਂ ਇਹ ਨਸ਼ਿਆਂ ਤੋਂ ਵੀ ਮੁੰਡੇ ਨੌਜਵਾਨ ਬਚਣ ਇਸ ਕਰਕੇ ਸਾਡੇ ਪਿੰਡ ਵੱਲੋਂ ਉਪਰਾਲਾ ਕੀਤਾ ਜਾਂਦਾ ਤੇ ਵਾਹਿਗੁਰੂ ਜੀ ਖਾਲਸਾ